ਜਤਿੰਦਰ ਸਿੰਘ ਭੰਗੂ ਮੈਂ ਉਹਦੀ ਆਡੀਓ ਸੁਣ ਰਿਹਾ ਸੀ ਜਿਹਦੇ ਚ ਉਹ ਸਾਡੇ ਵਕੀਲ ਸਾਹਿਬ ਨੇ ਲਾਇਰ ਸਾਹਿਬ ਨੇ ਔਰ ਉਹਨਾਂ ਦੇ ਬਜ਼ੁਰਗ ਵੀ ਬੜੇ ਸੀਨੀਅਰ ਲਾਇਰ ਰਹੇ ਰਹੇ ਵੀ ਨੇ ਹੈ ਵੀ ਪ੍ਰੈਕਟਿਸ ਕਰਦੇ ਆ ਸਾਹਸਤਨਾਮ ਸਿੰਘ ਕਲੇਰ ਸਾਹਿਬ ਕਮਾਲ ਹੋ ਗਈ ਵੈਸੇ ਔਰ ਕੱਲ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਇਹ ਸ਼ਿਕਾਇਤ ਵੀ ਦੇ ਕੇ ਆਇਆ ਮਗਰ 24 ਘੰਟੇ ਬੀਤਣ ਤੋਂ ਬਾਅਦ ਵੀ ਭੰਗੂ ਸਾਹਿਬ ਨੂੰ ਪੁਲਿਸ ਕਹਿੰਦੀ ਕੁਛ ਨਹੀਂ ਸੋ ਇਹਦਾ ਤਾਂ ਮਤਲਬ ਸਾਫ਼ ਹੀ ਆ ਜੀ ਕਿ ਇਹ ਸਟੇਟ ਸਪੌਂਸਰਡ ਕੰਮ ਚੱਲਦਾ ਇੱਕ ਚੀਫ ਇੰਜੀਨੀਅਰ ਹੋਵੇ ਉਹਦੀ ਆਡੀਓ ਭਾਈ ਲੋਕੋ ਜਰੂਰ ਸੁਣਿਓ ਆਡੀਓ 'ਚ ਕਹਿੰਦਾ ਕਿ ਮੈਂ ਹਾਂ ਅਮਰਿਤਪਾਲ ਦਾ ਸਾਥੀ ਮਤਲਬ ਕਿ ਇੱਕ ਪਾਸੇ ਅਮਰਿਤਪਾਲ ਤੇ ਲੱਗੇ ਧਾਰਾਵਾ ਕਿ ਉਹ ਦੇਸ਼ ਨੂੰ ਤੋੜਦਾ ਟੋ ਕਾਟਾ ਪਤਾ ਨਹੀਂ ਕਿੰਨੇ ਪਰਚੀਆਂ ਚ ਉਹਦਾ ਨੌ ਹੈ ਆ ਗੁਰਪ੍ਰੀਤ ਹਰੀ ਨੌ ਜਿਹੜਾ ਉਹਦੀ ਸੱਚਾਈ ਦੱਸਦਾ ਸੀ ਅਰਸ਼ ਡੱਲਾ ਹੋਰਾਂ ਨਾਲ ਮਿਲ ਕੇ ਉਹਨੂੰ ਵੀ ਮਾਰਤਾ ਵਿਚਾਰੇ ਨੂੰ ਜਿਹੜਾ ਸੱਚਾਈ ਦੀ ਗੱਲ ਕਰਦਾ ਸੀ ਸੋ ਉਹਦਾ ਗੈਂਗਸਟਰਸ ਨਾਲ ਲਿੰਕ ਕਿੰਨਿਆਂ ਕਿੰਨਿਆਂ ਨਾਲ ਲਿੰਕ ਕੇ ਸਾਹਮਣੇ ਆਇਆ ਆਈਐਸਆਈ ਦੇ ਲਿੰਕ ਬਾਰੇ ਸਰਕਾਰਾਂ ਨੇ ਗੱਲ ਕੀਤੀ ਆ ਉਹਦਾ ਯਾਰ ਹੈ ਜਤਿੰਦਰ ਪੰਗੂ ਆ ਮੈਂ ਇੱਕ ਕਾਗਜ਼ ਸ਼ੇਅਰ ਕਰਨ ਲੱਗਿਆ ਹਾਂ ਆ ਕਾਈਂਡਲੀ ਪੜਿਓ ਇਹਦੇ ਚ ਕਹਿੰਦੇ ਐਨ ਆ ਆ ਨ ਆ ਰੇਡਸ ਪ੍ਰੋਪਰਟیز ਆਫ ਅਮਰਿਤਪਾਲਸ ਕਿਨਸ ਐਂਡ ਐਡਸ ਅਟੈਕ ਔਨ ਇੰਡੀਅਨ ਹਾਈ ਕਮਿਸ਼ਨ ਇਨ ਕੈਨੇਡਾ ਆਈਡੇ ਆਰਟੀਕਲ ਚ ਇੱਕ ਸਾਰਾ ਹੀ ਪੈਰਾ ਜਤਿੰਦਰ ਸਿੰਘ ਪੰਗੂ ਚੀਫ ਇੰਜੀਨੀਅਰ ਬਾਰੇ ਦੱਸਿਆ ਮੰਡੀ ਬੋਰਡ ਬਾਰੇ ਇਨ ਮਹੌਲੀ ਜਤਿੰਦਰ ਸਿੰਘ ਪੰਗੂ ਸੈਟ ਟੂ ਬੀ ਅਮਰਿਤਪਾਲਸ ক্লোਸ ਐਸੋਸੀਏਟ was questioned for around 3 hours by 4 NIA personnel in his house in the morning hours in sector 69 people familiar with the process said pangu when questioned about his recent canada trips informed the nia team that his wife and son reside there pangu a mandi board chief engineer ਪਲੇਡ ਅ ਰੋਲ ਇਨ ਖਾਲਿਸਤਾਨੀ ਸੈਪਰੇਟਿਸ ਅਮਰਿਤਪਾਲ ਸਰੈਂਡਰ ਲਾਸਟ ਇਅਰ ਤੁਹਾਨੂੰ ਯਾਦ ਹੋਣਾ ਜਦੋਂ ਅਮਰਿਤਪਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਜਨਾਲੇ ਥਾਣੇ ਲੈ ਕੇ ਗਿਆ ਉਹਦੇ ਬਾਅਦ ਬਹੁਤ ਉਸ ਗੱਲ ਦਾ ਰੌਲਾ ਪਿਆ ਕਿ ਇਹ ਗੁਰੂ ਸਾਹਿਬ ਦਾ ਸਤਕਾਰ ਨਹੀਂ ਇਸ ਨੇ ਜਾ ਕੇ ਥਾਣੇ 'ਚ ਜੋ ਹਾਲਾਤ ਪੈਦਾ ਕੀਤੇ ਉਹ ਤੁਸੀਂ ਸਾਰੇ ਜਾਣਦੇ ਹੋ ਇਹਦੇ ਤੇ ਪਰਚਾ ਦਰਜ ਹੋ ਗਿਆ ਫਿਰ ਇਹ ਭੱਜ ਗਿਆ დომিনে ਦੇਸ ਦੇ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਇਹ ਲੱਭਿਆ ਨਹੀਂ ਮਗਰ ਇਹ ਲੱਭਿਆ ਕਿ ਨੂੰ ਇਸ ਚੀਫ ਇੰਜੀਨੀਅਰ ਸਾਹਿਬ ਨੂੰ ਹੁਣ ਇਹ ਚੀਫ ਇੰਜੀਨੀਅਰ ਦੀ ਆਡੀਓ ਸੁਣੋ ਆਡੀਓ ਕਮਾਲ ਦੀ ਹੈ ਜਿਹੜਾ ਕਹਿੰਦਾ ਮੈਂ 50 ਬੰਦੇ ਮਾਰੇ ਆ ਮੈਂ ਗਰਨੇਡ ਵੀ ਚਲਾਏ ਆ ਮੈਂ ਰਾਕਟ ਲਾਂਚਰ ਵੀ ਚਲਾਉਂਦਾ ਰਿਆਂ ਹੁਣ 50 ਮਾਰਤੇ 4 ਰਹਿ ਗਏ ਔਰ ਬੜੀ ਛੇਤੀ ਉਹਨਾਂ ਨੂੰ ਵੀ ਮਾਰੂੰਗਾ ਕਮਾਲ ਦੀ ਗੱਲ ਹੈ ਜੀ ਲਾਅ ਐਂਡ ਆਰਡਰ ਸਿਆਸੀ ਬੰਦੇ ਤੇ ਤਾਂ ਤੁਸੀਂ ਖੁਰਕ ਹੁੰਦੀ ਆ ਉਦੋਂ ਹੀ ਪਰਚਾ ਦੇ ਦੇਣੇ ਹੋ ਆ ਕੀ ਚੱਕਰ ਆ ਇਸ ਮਸਲੇ ਚ ਕਿ ਆ ਬੰਦਾ ਤੁਹਾਡਾ ਸਿੱਧੇ ਹੀ ਕਹਿ ਰਿਹਾ ਐਡਮਿਸ਼ਨ ਕਰ ਰਿਹਾ ਕਿ ਮੈਂ ਇਹ ਕੰਮ ਕਰਦਾ ਔਰ ਕਰੂੰਗਾ ਔਰ ਹਲੇ ਤੱਕ ਕੋਈ ਕਾਰਵਾਈ ਨਹੀਂ ਆਡੀਓ ਸੁਣਿਓ ਜੀ ਪਲੀਜ਼ ਹਾਂ ਕੌਣ ਬੋਲ ਰਿਹਾ ਬ੍ਰਦਰ ਮੰਡੀ ਬੋਰਡ ਦੇ ਅਫਸਰਾਂ ਦਾ ਅਮਰਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਫਿਰ ਥੋੜਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਤਪਾਲ ਦਾ ਬੰਦਾ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਹਾਂ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਤਾਂ ਕਹਿੰਦਾ ਜੀ ਮਤਲਬ ਮੈਂ ਅਮਰਤਪਾਲ ਦਾ ਨਾਂ ਲਿਆ ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਥੋੜਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ ਮੈਂ ਤਾਂ ਨਾਂ ਹੀ ਨਹੀਂ ਲਿਆ ਪਹਿਲਾਂ ਉਹਨੂੰ ਚੈੱਕ ਕਰੋ ਗੱਲ ਫਿਰ ਗੱਲ ਕਰੋ ਹੈ ਅੱਜ ਦਾ ਸੋਣਾ ਨਾ ਨਹੀਂ ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ ਮੈਂ ਬੰਦੇ ਬਹੁਤ ਮਾਰੇ ਆ ਇੰਨਾ ਜਿੰਨੂੰ ਮਰਜ਼ੀ ਪੁੱਛ ਲਈ ਚਾਹੇ ਤਰ ਪਾਦਰ ਨੂੰ ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ ਅੱਜ ਮੇਰਾ ਨਾਮ ਬੋਲਣਾ 55 ਬੰਦਿਆਂ ਚੋਂ 50 ਮਾਰੇ ਆ ਉਹਨੇ 4 ਵਜੇ ਪਏ ਆ ਗੋਰੀ ਵੀ ਆ ਕੇ ਖੁੱਟਾ ਪਿਆ ਨਹੀਂ ਕਿਸੇ ਤੋਂ ਵੀ ਕਰਦਾ ਮੇਰੀ ਗੱਲ ਸੁਣ ਲੈ ਕਿਨੇ ਬੰਦੇ ਮਾਰੇ ਨੇ ਮੈਂ ਮਾਰੇ ਆ ਅੱਛਾ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਆ ਗਿਆ ਤੂੰ ਮੇਰੇ ਨਾਲ ਮੇਰੇ ਨਾਲ ਪੰਗਾ ਜਿਆਦਾ ਕਹਿੰਦੇ ਜਾ ਕੇ ਸਰਵੀਰ ਨਾਲ ਗੱਲ ਕਰਾ ਲਈ ਜਦੋਂ ਲਾ ਕੇ ਬੈਠਾ ਸੀ ਉਹਨੂੰ ਵੀ ਪਤਾ ਉਹਨੇ ਕਹਿੰਦਾ ਹੀ ਬੰਬ ਚਾ ਦਊਗਾ ਅੱਛਾ ਵਿਆਹ ਤੇ ਆਇਆ ਸੀ ਅੱਛਾ ਇਹਨੂੰ ਪਰਾਂ ਵਿੱਚ ਚਲਾਉਣਾ ਚਾਹੁੰਦਾ ਹੈਗਾ ਮੈਂ ਆਪਣੇ ਮੋਟੇ ਤੇ ਰੱਖ ਕੇ ਚਲਾਈਆਂ ਆਣੇ ਅੱਛਾ ਹਾਂ ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਮੈਂ ਰਿਕਾਰਡ ਕਰ ਇਹਨੂੰ ਗੱਲ ਨੂੰ ਕੋਈ ਗੱਲ ਨਹੀਂ ਹਾਂ ਕਰ ਲੂੰਗਾ ਰਿਕਾਰਡਨਾ ਕਰਨ ਜੋਗਾ ਤਾਂ ਮੈਂ ਤਾਂ ਕਹਿਣਾ ਯਾਰ ਮੇਰੀ ਗੱਲ ਸੁਣ ਲੈ ਠੀਕ ਹੈ ਗੱਲ ਕਰਨੀ ਹੈ ਤਮੀਜ਼ ਨਾਲ ਕਰ ਬਦਤਮੀਜ਼ ਤੇ ਮੇਰੇ ਨਾਲ ਕਰੀ ਨਾ ਠੀਕ ਹੈ ਕੰਦਲ ਦਵਾ ਤੂੰ ਫੋਟੋ ਕਿਹੜੀ ਲਈ ਆ ਓ ਯਾਰ ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ ਤੇਰੇ ਤੋਂ ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ ਹਾਂ ਮੈਂ ਜੇ ਇਹੋ ਜਿਹਾ ਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ ਓ ਯਾਰ ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ ਦੱਸ ਤੂੰ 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 ਕਿਸਵਾ ਆਇਆ ਅੱਜ ਜੰਮ ਕੇ ਕੱਲ ਓ ਯਾਰ ਮੇਰੀ ਗੱਲ ਸੁਣ ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ ਅਕਲ ਸਿੱਖ ਫਿਰ ਗੱਲ ਕਰੀ ਮੇਰੇ ਨਾਲ ਜੇ ਮੈਨੂੰ ਦੱਸ ਮੈਂ ਆ ਜਾ ਜਿੱਥੇ ਆਖੇ ਓ ਯਾਰ ਤੂੰ ਮੈਂ ਗੱਲ ਕਰਨ ਦਾ ਸਲੀਕਾ ਸਿੱਖ ਭਰਾ ਠੀਕ ਹੈ ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ ਫਿਰ ਗੱਲ ਨਾ ਕਰ ਫੋਨ ਨਾ ਕਰ ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ ਠੀਕ ਹੈ ਅਗਰ ਉਹ ਮੇਰਾ ਨਾਂ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਗਲਤ ਅੱਛਾ ਤੂੰ ਗੋਲੀ ਮਾਰ ਲੇਂਗਾ ਹਾਲ ਵੇਖ ਲੋ ਚੀਫ ਇੰਜੀਨੀਅਰ ਕਹਿੰਦਾ 50 ਬੰਦੇ ਮਾਰੇ ਆ 4 ਰਹਿ ਗਏ ਆ ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂਗਾ ਤੇ ਪੰਜਾਬ ਪੁਲਿਸ ਸੁੱਤੀ ਆ ਜਿਵੇਂ ਬਾਟ ਸਾਹਿਬ ਕਰਨਲ ਬਾਟ ਪਟਿਆਲੇ ਵਾਲਿਆਂ ਦੇ ਕੇਸ 'ਚ ਸੁੱਤੀ ਸੀ ਜਿਵੇਂ ਆ ਬੰਬ ਬਲਾਸਟਾਂ ਦੇ ਕੇਸ 'ਚ ਸੁੱਤੀ ਆ ਇਹ ਮਗਰੋਂ ਜਾਗਦੇ ਹੁੰਦੇ ਨਾ ਸਾਡੇ ਸਤਿਕਾਰਯੋਗ ਨੇ ਔਰ ਦੂਜੀ ਗੱਲ ਕਹਿੰਦਾ ਜੀ ਮੈਂ ਰਾਕੇਟ ਲਾਂਚਰ ਵੀ ਚਲਾਇਆ ਤੇ ਗਰਨੇਡ ਵੀ ਸਿੱਟੇ ਮਤਲਬ ਜਿਹੜਾ ਬੰਦਾ ਆਪਦੀ ਗिल्ਟ ਨੂੰ ਐਡਮਿਟ ਕਰ ਰਿਹਾ ਕਹਿ ਰਿਹਾ ਕਿ ਮੈਂ ਕਾਰਵਾਈਆਂ ਕਰ ਰਿਹਾ ਸਿੱਧੇ ਕਹਿੰਦਾ ਰਿਕਾਰਡ ਕਰ ਲੋ ਜੋ ਮਰਜ਼ੀ ਕਰ ਲੋ ਔਰ ਜਿਹਦੇ ਤੇ ਦੇਸ਼ ਨੂੰ ਤੋੜਨ ਵਾਲਾ ਬੰਦਾ ਆਈਐਸਆਈ ਦਾ ਏਜੰਟ ਜਿਹੜਾ ਜਾ ਕੇ ਪਹਿਲਾਂ ਕਹਿੰਦਾ ਸੀ ਵੱਖਰਾ ਸੂਬਾ ਬਣਾਵਾਂਗੇ ਜਾ ਕੇ ਫਿਰ ਸੰਵਿਧਾਨ ਦੀ ਸੌਂਖਾ ਖਾ ਕੇ ਬੈਠਿਆ ਔਰ ਜਿਹੜਾ ਚਿਹਰੇ ਗੁਰੂਗ੍ਰੰਥ ਸਾਹਿਬ ਮਹਾਰਾਜ ਨੂੰ ਜਾ ਕੇ ਥਾਣੇ ਲੈ ਜਾ ਕੇ ਏਡੀ ਗਲਤੀ ਕਰ ਸਕਦਾ ਹੈ ਨਿਲੈਕੀ ਕਰ ਸਕਦਾ ਉਹਦਾ ਏਡ ਹੋਵੇ ਐਨਆਈਏ ਦੀ ਰੇਡ ਪਈ ਹੋਵੇ ਹਾਈ ਕਮਿਸ਼ਨ ਤੇ ਅਟੈਕ ਕਰਨ ਤੇ ਮਸਲੇ ਚ ਇਹਨਾਂ ਦੇ ਪੁੱਛ ਪੜਤਾਲ ਹੁੰਦੀ ਹੋਵੇ ਉਹ ਬੰਦਾ ਸਿੱਧੀ ਥ्रेट ਕਰ ਰਿਹਾ ਔਰ ਪੰਜਾਬ ਪੁਲਿਸ ਹਲੇ ਵੇਟ ਵੇਟ ਕਰ ਰਹੀ ਹੈ ਐਂਡ ਡੀਜੀਪੀ ਸਾਹਿਬ ਹਾਜ਼ ਵੈਰੀ ਹਾਈ ਐਕਸਪੈਕਟੇਸ਼ਨਸ ਆਫ ਯੂ ਇਹ ਸਮਝ ਆਉਂਦੀ ਹੈ ਕਿ ਭਗਵਾਨ ਸਪਾਨ ਦਾ ਜੋਕਰ ਬਟ ਵਾਈ ਪੰਜਾਬ ਦੇ ਲੋਕੀ ਵਾਈ ਸ਼ੁੱਡ ਦੇ ਪੇ ਆ ਪ੍ਰਾਈਸ ਵਾਈ ਸ਼ੁੱਡ ਪੰਜਾਬ ਸਫਰ ਵਿਲ ਬੀ ਰਿਐਕਟ ਆਫਟਰ ਹੀ ਐਕਸ ਔਰ ਆਈ ਅਸ਼ੋਰ ਅਰਸ਼ਦੀਪ ਕਲੇਰ ਥੈਟ ਵੀ ਸਟੈਂਡ ਬਾਈ ਦ ਟਰੂਥ ਅਸੀਂ ਉਹਦੇ ਨਾਲ ਖਲੋਤੇ ਆ ਪ੍ਰਾ ਤੂੰ ਇਹਦੇ ਉਹ ਭੰਗੂ ਸਾਹਿਬ ਜੇ ਲੱਤਾਂ ਚ ਜੰਮ ਦੋ ਮੈਦ ਹੈ ਨਾ ਮਾੜਾ ਮੋਟੀ ਜਾਨ ਹੈ ਤੂੰ ਇਹਨੂੰ ਛੱਡ ਤੂੰ ਪਹਿਲਾਂ ਸਾਡੇ ਨਾਲ ਗੱਲ ਕਰ ਮੈਂ ਉਹਦਾ ਵੱਡਾ ਭਰਾ ਐਵੇਂ ਨਿਆਣਿਆਂ ਨੂੰ ਦਬਕੇ ਮਾਰਨ ਡਿਆ ਵੱਡਾ ਬਦਮਾਸ਼ ਆ ਕਿੱਥੋਂ ਦਾ ਕੋ ਬੰਦੇਾਂ ਵਾਲੀ ਗੱਲ ਕਰੋ ਔਰ ਕੀ ਇਹ ਸਲੀਕਾ ਕੀ ਇਹ ਚੀਫ ਇੰਜੀਨੀਅਰ ਇੱਕ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ ਇਹ ਮਜਾਲ ਫਿਰ ਇਹ ਮਾਹੌਲ ਖਰਾਬ ਕਰਨ ਚ ਮਤਲਬ ਸਰਕਾਰ ਹੀ ਕਰਾ ਰਹੀ ਹੈ ਸਰਕਾਰ ਦਾ ਇਹਦੇ ਪਿੱਛੇ ਹੱਤ ਹੈ ਤਾਂ ਸਾਫ ਹੀ ਹੈ ਜੀ ਜੇ ਨਹੀਂ ਕੋਈ ਕਾਰਵਾਈ ਹੁੰਦੀ ਮੀਨਸ ਇਹ ਸਾਰੇ ਮਾਹੌਲ ਦੇ ਪਿੱਛੇ ਇੱਕ ਰਾਜਨੀਤੀ ਹੈ ਔਰ ਹੋਰ ਕੁਝ ਨਹੀਂ ਜਿਹੜਾ ਹਿੰਦੂ ਸਿੱਖ ਏਕਤਾ ਭਾਈ ਚਾਰੇ ਕਿਸਾਨਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀਆਂ ਜਾ ਰਹੀਆਂ ਸਰਕਾਰ ਤਾਂ ਉਹਦੇ 'ਚ ਫਿਰ ਮਿਲੀ ਭੁਗਤਣਾ ਚੁੱਪ ਬੈਠੀ ਐ ਸੋ ਆਈ ਹੈਵ ਹਾਈ ਐਕਸਪੈਕਟੇਸ਼ਨਸ ਕਿ ਪੰਜਾਬ ਪੁਲਿਸ ਵਿਲ ਐਕਟ ਐਂਡ ਐਕਟ ਡਿਸਾਈਸਿਵਲੀ ਐਂਡ ਸਟਰੋਂਗਲੀ ਕਿ ਕਿਸੇ ਦੇ ਹਿੰਮਤ ਨਾ ਹੋਵੇ ਜਿਹੜੇ ਲੋਕ ਦੇਸ਼ ਨੂੰ ਤੋੜਨਾ ਚਾਹੁੰਦੇ ਆ ਵੰਡੀਆਂ ਪਾਉਣਾ ਚਾਹੁੰਦੇ ਸਿੱਧੇ ਹੋ ਕੇ ਥ੍ਰੈਟ ਕਰਨ ਕਿਸੇ ਨੂੰ ਕਿਉਂਕਿ ਉਹਨੇ ਚੈਨਲ 'ਚ ਇੰਟਰਵਿਊ ਦਿੱਤੀ ਵਾਟ ਨੌਨਸੈਂਸ ਇਸ ਬਹੁਤ ਬਹੁਤ ਧੰਨਵਾਦ ਜੀ